ਹਰ ਜੁਗ ਜੁਗ ਭਗਤੇ ਬਿਨਾਂ ਪੈ ਜਲਤਾਇਆ ਰਾਮ ਰਾਜੇ ਹਰਨਾਕਸ਼ ਸਲੋਕ ਮਹਲਾ ਪਹਿਲਾ ਦੁਖਦਾਰ ਉਸਕ ਰੋਗ ਪਿਆ ਜਾ ਸਕਤਾ ਮਨਾ ਹੋਈ ਤੂੰ ਕਰਤਾ ਕਰਨਾ ਮੈਂ ਨਹੀਂ ਜਾਹੂੰ ਕਰੀ ਨਾ ਹੋ ਬਲਿਹਾਰੀ ਕੁਦਰਤ ਵਸਿਆ ਤੇਰੇ ਅੰਤ ਨ ਜਾਏ ਲਖਿਆ ਰਹਾ ਹਾਂ ਜਾਤ ਮੈਂ ਜੋਤ ਜੋਤ ਮੈਂ ਜਾਤਾ ਅਸਲ ਕਲਾ ਕਰਪੂਰ ਸਾਹਿਬ ਜਿਫਤੇ ਸਵਾਲੇ ਜਿਨ ਕੀਤੀ ਸੋ ਫਰਿਆ ਸੋ ਨਾਨਕ ਕਰਤੇ ਕੀਆ ਬਾਤਾਂ ਜੋ ਕੁਝ ਕਰਨਾ ਸੋ ਕਰ ਰਹਾ ਸੋਦਰ ਰਾਗ ਆਸਨ ਲਾ ਪੈਲਾ ਇੱਕ ਓੰਕਾਰ ਸਤ ਗੁਰੂ ਸਾ ਸੋਦਰ ਤੇਰਾ ਕਿਹਾ ਸੋ ਕਰਕੇ ਹਾ ਜਸਦਾ ਸਰਬ ਸੁਮਾਨੇ ਬੋਲੇ ਤੇਰੇ ਨਾਮ ਦੇ ਅਨੇਕ ਅਸੰਖਾ ਕੀਤੇ ਤੇਰੇ ਗਵਨ ਹਾਰੇ ਕੀਤੇ ਤੇਰੇ ਰਾਗ ਪਰਿਸ਼ੋ ਕਹੀਏ ਕੀਤੇ ਤੇਰੇ ਗਵਨ ਹਾਰੇ ਗਵਨ ਤੁਦਨੋ ਪਵਣ ਪਣੀ ਬੈਸੰਤਰ ਗਾਵੇ ਰਤਨ ਤਰਨ ਮਦਵਾਰਿ ਗਵਨ ਤੁਦਨੋ ਚੈਤਕ ਕੋ ਕਤ ਲਿਖ ਜਾਨਨ ਲਿਖ ਲਿਖ ਤਰਨ ਉਚਾਰੇ ਗਵਨ ਤੁਦਨ ਈਸ਼ਰ ਪਰਮਾ ਦੇਵੀ ਗਾਵਨ ਤੇਰੇ ਸੁਦਾ ਸੁvareਗਾ ਗਾਵਨ ਤੁਧ ਨੂੰ ਇੰਦ੍ਰੇਂਦਰਾ ਸੁਣ ਬੱਟੇ ਦੇਵ ਤੇ ਆਦਰ ਨਾਲੇ ਗਾਵਨ ਤੁਧ ਨੂੰ ਸੇਤ ਸਮਾਦੀ ਅੰਦਰ ਗਾਵਨ ਤੁਧ ਨੂੰ ਸਾਧ ਵਿਚਾਰੇਗਾ ਗਾਵਨ ਤੁਧ ਨੂੰ ਜਤੀਸ਼ਤੀ ਸੰਤੋਖੀਗਾ ਗਾਵਨ ਤੁਧ ਨੂੰ ਹੀਰਕਰਾਰ ਗਾਵਨ ਤੁਧ ਨੂੰ ਪੰਡਿਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵਨ ਤੁਧਨੋ ਮੋਹਣ ਆਮ ਨਮੋਹਣ ਸੁਰਦ ਮਛਿਆਲੀ ਗਾਵਨ ਤੁਧਨੋ ਰਤਨ ਉਪਾਇ ਤੇਰੇ 86 ਤੀਰਥ ਨਾਲੇ ਗਾਵਨ ਤੁਧਨੋ ਜੋਧ ਮਹਾਵਸੁਰਾ ਗਾਵਨ ਤੁਧਨੋ ਖਾਣ ਚਾਰੇ ਗਾਵਨ ਤੁਧਨੋ ਖੰਡ ਮੰਡਲ ਬ੍ਰਹਮੰਡ ਕਰ ਕਰ ਰਖੇ ਤਾਰੇ ਸਹੀ ਤੁਧਨੋ ਗਾਵਨ ਜੋ ਤੁਧ ਭਾਵਨ ਰਤੇ ਤੇਰੇ ਪਗ ਤਰਸਾਲੇ ਹੋਰ ਕਿਤੇ ਤੁਦਨੋਂ ਗਾਵਨ ਸੀ ਮੈਂ ਚਿਤਨਾ ਆਮ ਨਾਲ ਕਿਆ ਵਿਚਾਰੀ ਸੋਰੀ ਸੋਈ ਸਦਾ ਸੱਚ ਸਾਹਿਬ ਸੱਚਾ ਸੱਚੀ ਨਹੀਂ ਹੈ ਬੀ ਹੋਸੀ ਦਇ ਨਜਾਸੀ ਰਤ ਨਾ ਜਨ ਵਿੱਚ ਆਈ ਰੰਗੇ ਰੰਗੇ ਫੱਤੀ ਕਰ ਕਰ ਜਨਸੀ ਮਾਇਆ ਜਨ ਕਰ ਦੇਖ ਕਿ ਤਾ ਆਪਣਾ ਜਿਉ ਇਸ ਦੀ ਵਡਿਆਈ ਜੋ ਸੁਭਾਵੇਂ ਸੋਈ ਕਰੀ ਫਿਰ ਮੁਖ ਮਨ ਕਰਨਾ ਚਾਈ ਸੋ ਪਾਤ ਸਾਹ ਸਹਾ ਪਾਤ ਸਾਹਿਬ ਨਾਨਕ ਰਹਿਣ ਰਜਾਈ ਅਸਮਲ ਲਪੇ ਲਾ ਸੁਣ ਵਡਾ ਆਖੇ ਸਦ ਕੋ ਏ ਕੇ ਵਡ ਵਡਾ ਟਿਠਾ ਕੀਮਤ ਪਾਏ ਨ ਕਹਿਆ ਜਾਏ ਕਹਿਣ ਵਾਲੇ ਤੇ ਰਹੇ ਸਮਾਈ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ ਕੋਈ ਨਾ ਜਾਣੇ ਤੇਰਾ ਕੇ ਤਾ ਕੇ ਵਡਚੀਰਾ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨ ਧਿਆਨੀ ਗੁਰ ਗੁਰ ਹਾਈ ਕਹਿਣ ਨਾ ਜਾਈ ਤੇਰੀ ਦਿਲ ਵਡਿਆਈ ਸਭ ਸਤ ਸਭ ਤਪ ਸਭ ਚੰਗੇ ਆਇਆ ਸਦਾ ਤੁਰਖਾਂ ਕੀਆ ਵਡਿਆਈਆ ਤੁਦ ਵਿਣ ਸਦੀ ਕਿਨੈ ਨਾ ਪਾਇਆ ਕਰਮ ਮੇ ਨਵਲਾ ਕਿਆ ਵਿਚਾਰਾ ਸਿਫਤੀ ਪਰੇ ਤੇ ਪੰਦਾਰ ਜਿਸ ਤੂ ਦੇਹ ਤਸੈ ਕਾ ਚਾਰਾ ਨਾਨਕ ਸਤਿ ਸਵਾਰਣ ਹਾਰਾ ਆਸਾ ਮਹਲ ਪਿਲਾ ਆਖਾਂ ਜੀਵਾ ਇਸ ਰਹਿ ਮਰ ਜਾਉ ਆਖਣ ਔਖਾ ਸਚਨਾਮ ਸਚ ਨਾਮ ਕੀ ਲਾਗੈ ਦਿਏ ਦੁਖ ਸੁਦ ਬਸਰੇ ਮੇਰੀ ਪਾਇ ਸਤਿ ਸਾਹਿਬ ਸੱਚੇ ਦਾ ਸੱਚ ਨਾਮ ਕੀ ਦਿਲ ਵਡਿਆਈ ਆਖਤ ਕੇ ਕੇ ਮਤ ਨਹੀਂ ਪਾਇ ਜੇ ਸਭ ਮਿਲ ਕੇ ਆਖਣ ਪਾਏ ਵਡਾ ਨਾ ਹੋਵੇ ਘਟ ਨ ਜਾਏ ਨਾ ਤੂ ਮਰੇ ਨਾ ਨਾਹੀ ਕੋਏ ਨਾ ਕੋ ਹੁਆ ਨਾ ਕੋ ਹੋਏ ਜੇ ਵੜਿਆ ਤੇ ਵੜ ਤੇਰੀ ਬਾਤ ਜਿਨ ਦਿਨ ਕਰਦ ਕੀ ਤੀਰਾ ਅਸਮ ਬਿਸਾਰ ਤੇ ਕਮ ਜਾਤ ਨਾਨਕ ਨਾ ਵੈ ਬਾਜ ਸੁਨਾ ਰਾਗ ਗੁਰ ਜੀ ਮਹੱਲਾ ਚੌਥਾ ਹਰ ਕੀ ਜਨ ਸਤ ਗੁਰ ਸਤ ਪੁਰਖ ਸਰਨਾਈ ਕਰ ਦਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋਕ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀ ਰਿਤ ਹਮਰੀ ਰਹਿ ਰਾਸ ਹਰ ਜਨ ਕੇ ਵਡ ਪਾਗ ਵਡੇਰੇ ਜਿਨ ਹਰ ਹਰ ਸਰਤਾ ਹਰ ਪਿਆਸ ਹਰ ਹਰ ਨਾਮ ਮਿਲ ਤਸੈ ਸੰਗਤ ਤੁਣ ਪਰਦਾਸ ਜਨ ਹਰ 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 ਰਸਨਾਮ ਨ ਪਾਇਆ ਇਹ ਪਾਗਹਿਣ ਜੰਮ ਤੋ ਤੂ ਸਤਗੁਰ ਸਰਣ ਸੰਗਤ ਨਹੀਂ ਆਏ ਤ੍ਰਿਗ ਜੀਵੈ ਤ੍ਰਿਗ ਜੀਵਾਸ ਜਨ ਹਰ ਜਨ ਸਤਗੁਰ ਸੰਗਤ ਪਾਈ ਤਨ ਤੁਰ ਮਸਤਕ ਲਿਖਿਆ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਵਰਗਾਸ ਰਾਜੂ ਜੀ ਦੀ ਮਹਲਾ ਪਜਵਾ ਕਾਹੇ ਰੇ ਮਨ ਚਿਤ ਵੇ ਉਤਮ ਜਾ ਆਹਰ ਹਰ ਜੀ ਉਪਰਿਆ ਸੈਲ ਪਥਰ ਮੈਂ ਜਨਤੀ ਪਾਈ ਤਾਂ ਕਾਰਜਿਕ ਅਗੇ ਕਰ ਤਰਿਆ ਮੇਰੇ ਮਾਦੂ ਜੀ ਸਤ ਸੰਗਤ ਮਿਲੈ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੁੱਕੇ ਕਸ਼ਟ ਹਰਿਆ ਜਨਨ ਪਿਤਾ ਲੋਕ ਸੁਤ ਬਨਤਾ ਕੋਈ ਨਕਿਸ ਕੀ ਤਰਿਆ ਸਿਰ ਸਿਰ ਰਿਜਿਕ ਸੁਬਾਹੇ ਠਾਕੁਰ ਕਾਹੇ ਮਨ ਕੋ ਕਰਿਆ ਦੇਉ ਆਵੇ ਸੈ ਕੋ ਸਾ ਇਸ ਪਾਛੇ ਬਚਲੇ ਛਰਿਆ ਜਿਨ ਕਵਣ ਖਿਲਾਵੇ ਕਵਣ ਝਕਾਵੇ ਮਨ ਮੈਂ ਸਿਮਰਨ ਕਰਿਆ ਸਭ ਨਿਧਾਨ ਦਸ ਅਸਤ ਸਿਧਾਨ ਧਾਕੁਰ ਕਰਤਲ ਦਰਿਆ ਜਿਨ ਨਾਨਕ ਬਲ ਬਲ ਸਤ ਬਲ ਜਾਈਏ ਤੇਰਾ ਅੰਤ ਨ ਪਰਉ ਨਿਆ ਰਾਗ ਅਸਾ ਮਹਲਾ 4 ਸੂਖ ਰਖ ਇੱਕ ਓਮਕਾਰ ਸਦਗੁਰ ਪ੍ਰਸਾਦ ਸੂਖੁਰਖ ਨਿਰੰਝਰ ਹਰਪੁਰਖ ਨਿਰੰਜਨ ਹਰ ਅਗਮ ਅਦਮ ਪਾਰ ਸਭ ਧਿਆਵੈ ਸਭ ਧਿਆਵੈ ਗੁਜ ਜੀ ਹਰ ਸੱਚੇ ਸਿਰਜਣਹਾਰਾ ਸਬਜੀ ਤੁਮਾਰੇ ਜੀ ਤੂੰ ਜੀ ਆਕਾ ਦਾ ਤਰਾ ਵਰਿਆਓ ਸੰਤੋ ਜੀ ਸਭ ਤੂ ਕੁਬਸਾਰਨ ਹਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂ ਕਟ ਕਟ ਅੰਦਰ ਸਰਬ ਨਿਰੰਤਰ ਜੀ ਹਰ ਏਕੋ ਪੁਰਖ ਸਮਾਨਾ ਇਕ ਦਾਤੇ ਇਕ ਤੇ ਖਾਰੀ ਤੂ ਤੇਰੇ ਤੋਂ ਜੁਬਦਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਹਉ ਤਦ ਬਿਨ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਦੇ ਅੰਤ ਦੇ ਅੰਤ ਜੀ ਤੇਰੇ ਕਿਆ ਗੁਣਿਆ ਕੋ ਖਾਂ ਜੋ ਸੇਵ ਜੋ ਸੇਵ ਤੂ ਜੀ ਜਨ ਨਾਨਕ ਤਿਨ ਕੁਰਬਾਣਾ ਜਨ ਜਗ ਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਪਈ ਜਨ ਹਰ ਧਿਆਇ ਆਦੀ ਤਿਨ ਟੂਟੀ ਜਮਕੀ ਫਾਸੀ ਜਿਨ ਨਿਰਪਉ ਜਨ ਹਰ ਨਿਰਪਉ ਧਿਆਇ ਆਜੀ ਤਿਨ ਕਉ ਪਉ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਹਰ ਹਰ ਰੂਪ ਸਮਾਸੀ ਸੈਤਾਨ ਸੈਤਾਨ ਜਨ ਹਰ ਧਿਆ ਜੀ ਜਨ ਨਾਨਕ ਤਿੰਨ ਪਰ ਜਾਸੀ ਤੇਰੀ ਭਗਤ ਤੇਰੀ ਭਗਤ ਬੰਦਾ ਜੀ ਪਰੇ ਬੇਅੰਤ ਤੇ ਅੰਤ ਤੇਰੀ ਭਗਤ ਤੇਰੀ ਭਗਤ ਸਲਾਹਤੁ ਜੀ ਹਰ ਅਨਕ ਅਲੇਕ ਅਨਤਾ ਤੇਰੀ ਹਨਕ ਤੇਰੀ ਅਨਕ ਕਰੇ ਹਰ ਦੂਜਾ ਜੀ ਤਪਤਾ ਪੈ ਜਤੇ ਦੇ ਅੰਤ ਤੈਰੇ ਨੀ ਤੇਰੇ ਨੀ ਪੜੇ ਪੁਸਮਰਤ ਸਾਸਤ ਜੀ ਕਰ ਕਿਰਿਆ ਖੱਟ ਕਰਮ ਤਰੰਤਾ ਸੇ ਪਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਪਾਵੇ ਮੇਰੇ ਹਰ ਭਗਵੰਤਾ ਆਤਮਿਕ ਅਬਰੰਭਰ ਕਰਤਾ ਜੀ ਤੁਧ ਜੇਵੜ ਅਵਰਨ ਕੋਈ ਤੁਜੁ ਜੁਗ ਜੁਗ ਏਕੋ ਸਦਾ ਸਦਾ ਤੁਮ ਏਕੋ ਦੀਉ ਮੈਂ ਚਲ ਕਰਤ ਸੋਈ ਤੁਧ ਆਪੇ ਪਾਵੈ ਸੋਈ ਵਰਤੈ ਜੀ ਤੁ ਆਪੇ ਕਰੈ ਸੋਹੀ ਤੁਧ ਆਪੇ ਸ੍ਰਿਸ਼ਟ ਸਭ ਪਾਈ ਜੀ ਤੁਧ ਆਪੇ ਸ੍ਰਿਸ਼ਟ ਸਭ ਕੋ ਨਾਨਕ ਗੁਣ ਦਾ ਵਹਿ ਕਰਤੇ ਕੀ ਜੀ ਜੋ ਸਭ ਸਤ ਜਣੋਈ ਅਸਮਲ ਚੌਖਾ ਤੂੰ ਕਰਤਾ ਸੁਚਿਆਰ ਮੈਂਡਾ ਸਾਈ ਜੋ ਤੂੰ ਭਵੈ ਸੋਈ ਥਿਸੀ ਜੋ ਤੂੰ ਦੇਹੈ ਬਣੀ ਤਿਆਰ ਜਿਸ ਮੁਕਤਪਾ ਕਰੈ ਤਿਨ ਨਾਮ ਅਮਰਤਨ ਪਾਇ ਗੁਰਮੁਖ ਲਾਗਾ ਮਨ ਮੁਕਤ ਹੋਵਾਇ ਸੁਧ ਆਪ ਮੁਛੋੜਿਆ ਆਪ ਮਿਲਾਇ ਤੂੰ ਦਰਿਆ ਸਭ ਤੁਝ ਹੀ ਮਾਹੇ ਤੁਧ ਦਿਨ ਕੂਚਾ ਜੋ ਕੀ ਮੇਰ ਜਿਸਨੋਂ ਤੂੰ ਜਾਣਾ ਹੈ ਸੋਹੀ ਜਨ ਜਾਣੈ ਹਰ ਗੁਣ ਸਦਹੀ ਆ ਤਬ ਖਾਣਾ ਜਿਨ ਹਰ ਸੇਵਿਆ ਦਿਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਦਬਿੰਦੂ ਜਾਗ ਗੁਰ ਨ ਕੋਈ ਉਮਕਾਰ ਕਰ ਵੇਖੈ ਜਨ ਸੋਈ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਦਸ ਮਹਲਾ ਪਹਿਲਾ ਕਿ ਸਰਵੜੈ ਪੈਲੇ ਨਵਾਸਾ ਪਾਣੀ ਪੰਖ ਜੀ ਕੀਆ ਪੰਕਜ ਮੋਹ ਪਾਗ ਨਹੀਂ ਚਾਲੈ ਮਦੇ ਕਉ ਤਹਿ ਡੂਬੇਲੇ ਮਨ ਇੱਕ ਨਚੇਤ ਸਮੂੜ ਮਨਾ ਹਰ ਬਿਸਰਤ ਤੇਰੇ ਗੁਣ ਗਲਿਆ ਨਾ ਹੁ ਚਤੀ ਸਤੀ ਨਹੀਂ ਪੜਿਆ ਮੂਰਖ ਮੁਕਦਾ ਜਨ ਪਿਆਰੇ ਪ੍ਰਣ ਰਤ ਨਾਨਕ ਤਿਨ ਕੀ ਸਰਣਾ ਜਿਨ ਤੂੰ ਨਾਹੀ ਵਿਸਰਿਆ ਅਸਮੱਲ ਪੰਜਵਾ ਪਾਈ ਪ੍ਰਾਪਤ ਮਾਨਕ ਦੇ ਹੁਰੀਆ ਗੋਬਿੰਦ ਮਿਲਣ ਕੀ ਪਰਿਆ ਅਭਰ ਕਾਜ ਤਿਰਖ ਤੈ ਮਕਾਮਿਲ ਸਾਧ ਸੰਗਤ ਪਦ ਕੇਵਲ ਕਾਮ ਸੰਗਾਮਲਾ ਪਵ ਜਲ ਤਰਨ ਕੈ ਜਨਮ ਗ੍ਰਥਾ ਗਾਥ ਦਿੰਦ ਮਾਇਆ ਤੈ ਜਪ ਤਪ ਸੰਜਮ ਤਰਮ ਨਕ ਮਾਇਆ ਸੇਵ ਸਾਧਨਾ ਜਾਨਿਆ ਹਰ ਰਾਇ ਕਹਉ ਨਾਨਕ ਹਮ ਸਰਨ ਪਰੇ ਕੀ ਰੱਖੂ ਸਰਮਾ ਇੱਕ ਓੰਕਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਦੇ ਦਿੱਤੀ ਚੋਕੀ ਅਮਰੀ ਕਰੋ ਹੱਥ ਦੇ ਰੱਛਾ ਪੂਰਨ ਹੋਏ ਚਿੱਤ ਕੀ ਇੱਛਾ ਤਵ ਚਰਨਨ ਮਨ ਰਹ ਸਤਿ ਸਬਤ ਮੁਕਾਬੂ ਆਪੋ ਹੱਥ ਦੇ ਮੋਹਿ ਬਚਾਓ ਸਕੀਬ ਸੈ ਮੋਰ ਪਰਵਾਰਾ ਸੇਵਕ ਸਿੱਖ ਸਬੈ ਕਰਤਾਰਾ ਮੋਰ ਛਾ ਨਿਤ ਕਰਦੇ ਕਰੀਐ ਸਭ ਬੈਰਣ ਕੋ ਆਜ ਸੁਧਰੀਐ ਪੂਰਨ ਹੋਏ ਅਮਾਰੀ ਆਸਾ ਤੋ ਜਿੰਦ ਕੀ ਰਹੇ ਪਿਆਸਾ ਮੈਂ ਛਾੜ ਕੋਈ ਅਵਰਨ ਧਿਆਉ ਜੋ ਵਰ ਚਾਹੂੰ ਸਤਮ ਤੇ ਪਾਉਂ ਸੇਵਕ ਸਿੱਖ ਹਮਾਰੀ ਤਾਰੀਏ ਜੁਨ ਜੁਨ ਸਤਰ ਹਮਾਰੇ ਮਾਰੀਏ ਆਪ ਹੱਥ ਦੇ ਮੁਝੇ ਉਭਰੀਏ ਮਰਣ ਕਾਲ ਕਾ ਤ੍ਰਾਸ ਨਿਵਰੀਏ ਹੋ ਜੋ ਸਦਾ ਹਮਾਰੀ ਪਛਾ ਸਿਰ ਅਸਤ ਤੂ ਜੋ ਕਰਿਓ ਰਖਾ ਲਖਿਓ ਮੁਹਰਾ ਕਨਹਾਰੀ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਸੰਤਾ ਕਾਲ ਪਾਏ ਬ੍ਰਹਮਾ ਬਬਤਰਾ ਕਾਲ ਪਾਏ ਸਿਭ ਜੂ ਬਬਤਰਾ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸੁਖੀ ਓ ਬੇਦ ਰਾਜ ਬ੍ਰਹਮਾ ਗੁਤੀ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਦਤਛਨ ਉਪਜਾਇਓ ਆਦ ਅੰਤ ਇਕ ਅਵਤਾਰਾ ਸੋਈ ਗੁਰੂ ਸਮਝਿਓ ਹਮਾਰ ਨਮਸਕਾਰ ਤਸਹੀ ਕੋ ਹਮਾਰੀ ਸਕਲ ਪ੍ਰਜਾ ਜੀ ਆਪ ਸਵਾਰੀ ਸਿਵ ਕਨ ਕੋ ਸਭ ਗੁਣ ਸੁਖ ਦੀਓ ਸਤਨਨ ਕੋ ਬਲ ਨੋ ਬਤਕੀ ਕਟ ਕਟ ਕੇ ਅੰਤਰ ਕੀ ਜਾਲਤ ਭਲੇ ਬੁਰੇ ਕੀ ਤੀਰ ਪਛਾਨਤ ਚੀਤੀ ਤੇ ਗੁੰਚਰ ਅਸਤੁਲਾ ਸਭ ਪਰ ਕਿਰਪਾ ਦਿਸਤ ਕਰੋ ਸੁਨਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੈ ਘਟ ਘਟ ਕੇ ਪਟ ਪਟ ਕੀ ਜਾਣੈ ਜਬ ਬੁੱਧ ਕਰ ਕਰਾ ਕਰ ਤਾਰ ਪ੍ਰਜਾ ਤਰਤ ਤਬ ਦੇ ਅਪਾਰ ਜਬਾ ਕਰਤ ਕਰਤ ਹੂੰ ਕਬ ਹੂੰ ਤੁਮ ਮੈਂ ਮਿਲਤ ਦੇ ਤਰ ਸਭ ਹੂੰ ਜਿਤੇ ਬਦਨ ਸਿਸ਼ਟ ਸਭ ਧਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭ ਹੀ ਦੇ ਰਹਿਤ ਨਿਰਾਲਮ ਜਾਣਤ ਤੇਦ ਤੇਦ ਹਰਿਆ ਰੰਕਾ ਨਿਰਪਕਾ ਨਿਰਲੰਭ ਆਦਿ ਅਨੀਲ ਅਨਾਦ ਸੰਭ ਤਾਂ ਕਾ ਮੂੜ ਉਚਾਰ ਤੇਦਾ ਦਾ ਕੋ ਭੇਵ ਨ ਪਾਪ ਤੇਦਾ ਤਾ ਕੋ ਕਰਪਾ ਹਨ ਅਨਮਾਨ ਮਹਾ ਮੂੜ ਕਛ ਤੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਜੀਤ ਨਹਿ ਆਪ ਆਪਣੀ ਬੁੱਧ ਹੈ ਜੇਤੀ ਪਰਮਤ ਪੈ ਲਖਨ ਜਏ ਪਸਾਰਾ ਕਹਿ ਬਿਦ ਸਦਾ ਪਤਮ ਸੁਸਾਰਾ ਇਕ ਰੂਪ ਅਨੂਕ ਸਰੂਪ ਅਰੰਕ ਭਿਉ ਰਾਵ ਤਈ ਭੂਪਤ ਅੰਡਜ ਜੇ ਰਚ ਸੀਤ ਜਕੀਨੀ ਉਤਪੁਚ ਖਾਨ ਬਹੁਰ ਰਜਦੀ ਕਉਮ ਫੂਲ ਰਾਜਾ ਹੋਏ ਬੈਠਾ ਕੋ ਸੁਖਟ ਕੋ ਸੰਕਰਿ ਖੇਠਾ ਸਜਦੀ ਸ੍ਰਿਸ਼ਟਿ ਵਿਖਾਇ ਚੰਪਵ ਆਦਿ ਗਾਦ ਸਰੂਪ ਸਿਅਮ ਅਸਰਛਾ ਮੇਰੀ ਤੁਮ ਕਰੋ ਸਖਬਾਰ ਜਿਸਕ ਸੰਗ ਕਰੋ ਦੁਸ਼ਟ ਦਿਤੇ ਉਟਵਾ ਤੂ ਤੂ ਪਾਕਾ ਸਕਲ ਮਲੇਚ ਕਰੋ ਰਣਕਾਤਾ ਜੀ ਅਸਤੁਦ ਤਬ ਸਰ ਪਰ ਤਨਕੇ ਦੁਸ਼ਬਿਦ ਕਥਮ ਹੋਇ ਮਰੇ ਗੁਰਖ ਜਵਨ ਪਦ ਪਰੇ ਤਿਹਾਰੇ ਤਨਕੇ ਤੁਮ ਸੰਕਟ ਸਭ ਤਾਰੇ ਜੋ ਕਰ ਕੋਇਕ ਬਾਰ ਧਿਆਏ ਹੈ ਤਾ ਕੇ ਕਾਲ ਕਸ ਨਹੀ ਕਤਸਾ ਹੋਇ ਤਾਏ ਸੁਖ ਕਾਲ ਦੁਸਤ ਅਰੇ ਤਰੇ ਤਕ ਕਾਲ ਕਿਰਪਾ ਦਿਸ਼ਟ ਤਨ ਤਾਹੀ ਨੇ ਹਰੂ ਮੂਤਾ ਕੇ ਤਾਪ ਤਨ ਤੁਮ ਹਰ ਹੋ ਰਿਤ ਸਿਤ ਘਰ ਨੂੰ ਸਭ ਦੂਰੀ ਦੁਸ਼ਟ ਛਾ ਛੈ ਸਕੇ ਨ ਕੋਈ ਇੱਕ ਬਾਰ ਜਨ ਤੁਮੈ ਸੰਬਾਰਾ ਕਾਲ ਖਾਸ ਦਿੱਤਾ ਹੈ ਇੱਕ ਬਾਰਾ ਜਨ ਨਰਨਾਮ ਤਿਹਾਰੂ ਕਹਾ ਦਾਰਜ ਦੁਸ਼ਟ ਨਿਆਸੀ ਰੀਸ ਪਾਲ ਕਿਰਪਾ ਤੁਮਨੀ ਕਰ ਮੈਂ ਨਾ ਕਹਿਉ ਸਭ ਤੂਹੀ ਬਖਾਨਿਉ ਦੁਹਰਾ ਸਗਲ ਦੁਆਰ ਉਛਾੜ ਕੇ ਦੇਹੁ ਤੁਹਾਰੋ ਦਵਾਰ ਬਾਹੇ ਗਹੀ ਕੀ ਲਾਜ ਅਸ ਗੋਵਿੰਦ ਨਾਸੁ ਹਾਰ ਰਾਮ ਕਲੀ ਮਹੱਲਾ ਤੁਜਾ ਅਨੰਦ ਇਕੋਂ ਕਾਰ ਸਤ ਸਤ ਅਨੰਦ ਧਿਆ ਮੇਰੀ ਮਾਏ ਸਤ ਗੁਰੂ ਮੈਂ ਪਾਇਆ ਸਤ ਗੁਰਤਾ ਪਾਇਆ ਸਹਿਜ ਸੀਧੀ ਮਨਵਟੀਆਂ ਵਾਰਦਾਈ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾ ਬਣਿਆ ਸ਼ਬਦ ਦੂਤ ਗਾਵੋ ਹਰੀ ਕੇ ਰਾਮਾ ਜਨੇ ਵਸਾਇਆ ਕਹਿ ਨਾਨਕ ਅਨੰਦ ਹੋਆ ਸਤ ਗੁਰੂ ਮੈਂ ਪਾਇਆ ਕੇ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ ਹਰ ਨਾਲ ਰਹੋ ਤੂੰ ਮਨ ਮੇਰੇ ਦੂਖ ਸਭ ਸਾਰਨਾ ਅੰਗੀਕਾਰੋ ਕਰ ਤੇਰਾ ਕਾਰ ਸਭ ਸੁਵਾਰਨਾ ਸੁਨਾਦਲਾ ਸੁਮਰਤ ਸੁਮਮੀ ਸੋ ਫਿਉ ਮਨੋ ਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ ਸਾਚੇ ਸਾਹਿਬਾ ਕਿਆ ਨਹੀਂ ਕਰਤੇ ਤਉ ਚਹ ਹੈ ਜਿਸ ਦੇ ਹੈ ਸੁਫਾਰ ਸਦਾ ਸਿਖ ਸਲਾਹ ਤੇਰੀ ਨਾਮ ਮਨ ਸਾਵੈ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾਹਿਬ ਕਾ ਨਾਹੀ ਕਰ ਤੀਰ ਸਾਚਾ ਨਾਮ ਅਧਾਰ ਤੂ ਸਾਚਾ ਨਾਮ ਅਧਾਰ ਲਾਜ ਤੂ ਖਾ ਸਭ ਦਰਸ਼ਾਤ ਸੁਖਮਨ ਆਇ ਵਸਿਆ ਜਨ ਇਛਾ ਸਾਭ ਪੂਰਾਈਆ ਸਦਾ ਕੁਰਬਾਨ ਪਿਤਾ ਗੁਰ ਵੇਟੋ ਜਿਸ ਦੀ ਆਏ ਵਡਿਆਈਆ ਕਹੇ ਨਾਨਕ ਸੁਨੋ ਸੰਤੋ ਸ਼ਬਦ ਤਰੋ ਪਿਆਰੋ ਸੱਚਾ ਨਾਮ ਮੇਰਾ ਆਇ ਸ਼ਬਦ ਕਰਸ ਪਾਗੇ ਕਰਸ ਪਾਗੇ ਸ਼ਬਦ ਬਾਜੀ ਕਲਾ ਜਿਸਤ ਕਰਤਾਰਿਆ ਪੰਜ ਦੂਤ ਦਵਾਸ ਕੀਤੇ ਕਾਲ ਕੰਟਕ ਮਾਰਿਆ ਦੁਰਕਰਨ ਪਾਇਆ ਤਜਨ ਕੋ ਸੇ ਨਾਮ ਹਰ ਕਹਿ ਲਾਗੇ ਕਹ ਨਾਨਕ ਤੈਸ ਕੋਵਾ ਤਿਤ ਕਰ ਅਨਹਦ ਬਾਜੀ ਆਨੰਦ ਸੁਨੋ ਵਡ ਪਾ ਗਿਓ ਸਗਲ ਮਨੋ ਸਾਰ ਬ੍ਰਹਮ ਕਪਾਇ ਤਰੇ ਸਗਲ ਦੁਖ ਸੋਹਣੇ ਦੁਖ ਰੋਗ ਸੰਤਾਪ ਪੁਤਰੇ ਸੋਹਣੇ ਸੱਚੀ ਬਾਣੀ ਸੰਤ ਸਾਜਨ ਭਏ ਸਰਸੇ ਬੇਗੁਰ ਤੇ ਜਾਣੀ ਸੁਦੇ ਤੁਨੇ ਤਹਤੇ ਭਗਤ ਸਤਗੁਰ ਰਹਾ ਪਰ ਪੂਰੇ ਤਨਵੰਤ ਨਨਕ ਗੁਰ ਚਰਨ ਲਾ ਕੇ ਬਾਜੇ ਅਨਹਦ ਕੋਟੇ ਮੁਦਾਬਣੀ ਮਹਲਾ ਦੇ ਵਿੱਚ ਜਨ ਵਸਤੂ ਪਇਓ ਸਤ ਸੰਤੋਖ ਵਿਚਾਰੂ ਅੰਮ੍ਰਿਤ ਨਾਮ ਠਾਕੁਰ ਕਾ ਪਇਓ ਜਿਸ ਕਾ ਸਭ ਸੇ ਅਦਾਰੂ ਜੇ ਕੋ ਖਾਵੇ ਜੇ ਕੋ ਪੁੰਚ ਇਸ ਕਾ ਹੋਵੇ ਪਾਰੂ ਇਹ ਵਸਤ ਤਦਿਨਹ ਜਾਈ ਨਿਤ ਨਿਕ ਰਖੁਰਕਾਰੋ ਤਉ ਸੰਸਾਰ ਚਰਨ ਲਗ ਤਰੀਏ ਸਬਨਾ ਨੰ ਤੁਮਸਾਰ ਸੁលោក ਮਹੱਲਾ ਕੰਧ ਆ ਤੇਰਾ ਕੀਤਾ ਜਾਤੁ ਨਹੀਂ ਮੈਨੂੰ ਜੋ ਕੋਈ ਮੈ ਨਿਰਗੁਣਿਆਰੇ ਕੋਪਣ ਨਹੀਂ ਆਪੇ ਦਰਸਤਿਓ ਰਾਮਤ ਕੋਈ ਸਤੁਰ ਸਜਣ ਕੇ ਆ ਨਾਮ ਤੇ ਨਿਦਨ ਜੀਵਾ